ਸਤਿ ਸ਼੍ਰੀ ਅਕਾਲ ਦੋਸਤੋ, ਗਰਮੀ ਦੇ ਮੌਸਮ ਵਿੱਚ ਅਕਸਰ ਹੀ ਸਾਨੂੰ ਪੇਟ ਵਿੱਚ ਜਲਨ, ਤੇਜ਼ਾਬ, ਬਦਹਜ਼ਮੀ ਦੀ ਸਮੱਸਿਆ ਬਣੀ ਰਹਿੰਦੀ ਹੈ। ਇਸ ਦੇ ਕਾਰਨ ਕੋਈ ਵੀ ਹੋ ਸਕਦੇ ਹਨ, ਜਿਵੇਂ ਜ਼ਿਆਦਾ ਸ਼ਰਾਬ ਪੀਣਾ, ਮੀਟ ਮੱਛੀ ਖਾਣਾ, ਤਲੀਆਂ ਚੀਜ਼ਾਂ ਦੀ ਜ਼ਿਆਦਾ ਵਰਤੋਂ ਜਾਂ ਫਿਰ ਕੋਲਡ ਡਰਿੰਕ ਜਾਂ ਬਾਜ਼ਾਰ ਦੇ ਬੰਦ ਪੈਕਟ ਭੋਜਨਾਂ ਦੀ ਜ਼ਿਆਦਾ ਵਰਤੋਂ ਕਰਨਾ। ਇਸ ਤੋਂ ਇਲਾਵਾ ਗਰਮ ਤਸੀਰ ਦੀਆਂ ਚੀਜ਼ਾਂ ਖਾਣ ਨਾਲ ਵੀ ਲੀਵਰ ਵਿੱਚ ਗਰਮੀ ਬੈਠ ਜਾਂਦੀ ਹੈ, ਜਿਸ ਕਾਰਨ ਸਾਡੇ ਖੂਨ ਵਿੱਚ ਪਿੱਤ ਦੀ ਮਾਤਰਾ ਵੱਧ ਜਾਂਦੀ ਹੈ ਅਤੇ ਸਾਨੂੰ ਇਹਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਸਮੱਸਿਆਵਾਂ ਤੋਂ ਬਚਣ ਲਈ ਅੱਜ ਤੁਹਾਨੂੰ ਕੁਝ ਕੁਦਰਤੀ ਚੀਜ਼ਾਂ ਦੀ ਵਰਤੋਂ ਬਾਰੇ ਦੱਸਾਂਗੇ, ਜਿਨ੍ਹਾਂ ਚੀਜ਼ਾਂ ਦੀ ਵਰਤੋਂ ਨਾਲ ਅਸੀਂ ਗਰਮੀ ਤੋਂ ਹੋਣ ਵਾਲੀਆਂ ਇਹਨਾਂ ਸਮੱਸਿਆਵਾਂ ਤੋਂ ਬਚ ਸਕਦੇ ਹਾਂ। ਪਰ ਇਹਨਾਂ ਚੀਜ਼ਾਂ ਦੀ ਵਰਤੋਂ ਦੇ ਫਾਇਦੇ ਦੇ ਨਾਲ ਨਾਲ ਕੁਝ ਨੁਕਸਾਨ ਵੀ ਹਨ, ਇਸ ਲਈ ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖਿਓ ਤਾਂ ਜੋ ਤੁਹਾਨੂੰ ਦੋਨੇ ਪੱਖ ਚੰਗੀ ਤਰ੍ਹਾਂ ਸਮਝ ਆ ਜਾਣ। ਇਹਨਾਂ ਗਰਮੀ ਵਿੱਚ ਠੰਡਕ ਪਾਉਣ ਵਾਲੀਆਂ ਚੀਜ਼ਾਂ ਵਿੱਚ ਪਹਿਲੀ ਚੀਜ਼ ਹੈ allobukhara, misri ਅਤੇ imli. ਇਹ ਤਿੰਨੇ ਚੀਜ਼ਾਂ ਦੀ ਵਰਤੋਂ ਕਰਨ ਨਾਲ ਸਾਨੂੰ ਇਹਨਾਂ ਸਮੱਸਿਆਵਾਂ ਤੋਂ ਰਾਹਤ ਮਿਲਦੀ ਹੈ ਅਤੇ ਇਹ ਸਾਡੀ ਲੀਵਰ ਵਿੱਚ ਪਈ ਹੋਈ ਗਰਮੀ ਨੂੰ ਕੱਢ ਦਿੰਦੇ ਹਨ ਅਤੇ ਸਾਡੇ ਸਰੀਰ ਨੂੰ ਠੰਡਕ ਮਹਿਸੂਸ ਹੁੰਦੀ ਹੈ। ਇਹਨਾਂ ਤਿੰਨੇ ਚੀਜ਼ਾਂ ਦੀ ਵਰਤੋਂ ਕਰਨ ਲਈ ਤੁਸੀਂ allobukhara, imli ਅਤੇ misri ਇਹਨਾਂ ਤਿੰਨਾਂ ਨੂੰ ਬਰਾਬਰ ਮਾਤਰਾ ਵਿੱਚ ਲਓ ਅਤੇ ਕਿਸੇ ਮਿੱਟੀ ਦੇ ਬਰਤਨ ਵਿੱਚ ਜਾਂ ਫਿਰ ਕੱਚ ਦੇ ਭਾਂਡੇ ਵਿੱਚ ਇੱਕ ਗਲਾਸ ਪਾਣੀ ਲੈ ਕੇ ਇਹਨਾਂ ਨੂੰ ਰਾਤ ਭਰ ਭਿੱਜਿਆ ਰਹਿਣ ਦਿਓ। ਇੱਕ ਗੱਲ ਦਾ ਹਮੇਸ਼ਾ ਖਿਆਲ ਰੱਖਿਓ ਕਿ ਇਹਨਾਂ ਨੂੰ ਭਿਉਣ ਲਈ ਹਮੇਸ਼ਾ ਮਿੱਟੀ ਜਾਂ ਕੱਚ ਦੇ ਬਰਤਨ ਦੀ ਹੀ ਵਰਤੋਂ ਕਰਨੀ ਹੈ, ਕਿਸੇ ਵੀ ਧਾਤ ਦੇ ਭਾਂਡੇ ਵਿੱਚ ਇਹਨਾਂ ਨੂੰ ਨਹੀਂ ਭਿਉਣਾ ਹੈ। ਸਵੇਰੇ ਉੱਠਣ ਤੋਂ ਬਾਅਦ ਤੁਸੀਂ ਦੇਖੋਗੇ ਕਿ misri ਪਾਣੀ ਵਿੱਚ ਘੁਲ ਚੁੱਕੀ ਹੋਵੇਗੀ ਅਤੇ allobukhara ਅਤੇ imli ਫੁੱਲ ਜਾਣਗੇ। ਆਲੂ ਬੁਖਾਰੇ ਅਤੇ imli ਨੂੰ ਚੰਗੀ ਤਰ੍ਹਾਂ ਮਸਲ ਕੇ ਇਸ ਪਾਣੀ ਨੂੰ ਕਪੜਛਾਣ ਕਰ ਲਓ ਅਤੇ ਨਾਲ ਹੀ ਇਸ ਨੂੰ ਤੁਸੀਂ ਠੰਡਾ ਵੀ ਕਰ ਸਕਦੇ ਹੋ। ਠੰਡਾ ਕਰਨ ਤੋਂ ਬਾਅਦ ਪੈਰੀਂ ਭਾਰ ਬੈਠ ਕੇ ਇਸ ਪਾਣੀ ਨੂੰ ਬੜਾ ਹੀ ਹੌਲੀ ਹੌਲੀ ਘੁੱਟ-ਘੁੱਟ ਕਰਕੇ ਚਾਹ ਵਾਂਗ ਪੀਣਾ ਹੈ। ਇਸ ਤਰ੍ਹਾਂ ਅੱਠ ਤੋਂ ਦਸ ਦਿਨ ਲਗਾਤਾਰ ਸੁੱਕੇ ਆਲੂ ਬੁਖਾਰੇ, imli ਅਤੇ misri ਨੂੰ ਭਿਉਂ ਕੇ ਪੀਣ ਨਾਲ ਤੁਹਾਡੇ ਲੀਵਰ ਦੀ ਗਰਮੀ ਦੂਰ ਹੋ ਜਾਵੇਗੀ ਅਤੇ ਤੁਹਾਡੀ ਭੁੱਖ ਵੱਧ ਜਾਵੇਗੀ। ਜੇਕਰ ਤੁਹਾਨੂੰ ਭੁੱਖ ਜ਼ਿਆਦਾ ਲੱਗਣ ਲੱਗੇ ਤਾਂ ਤੁਹਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਤੁਹਾਨੂੰ ਇਸ ਚੀਜ਼ ਦਾ ਫਾਇਦਾ ਹੋ ਰਿਹਾ ਹੈ। ਜੇਕਰ ਦਸ ਦਿਨਾਂ ਵਿੱਚ ਫਾਇਦਾ ਨਾ ਹੋਵੇ ਤਾਂ ਤੁਸੀਂ ਇਸ ਨੂੰ ਇੱਕ ਮਹੀਨਾ ਲਗਾਤਾਰ ਵਰਤ ਸਕਦੇ ਹੋ, ਪਰ ਇਸ ਦੀ ਵਰਤੋਂ ਜ਼ਿਆਦਾ ਲੰਮਾ ਸਮਾਂ ਨਾ ਕਰੋ। ਇਸ ਤਰੀਕੇ ਨਾਲ ਤੁਸੀਂ ਗਰਮੀ ਵਿੱਚ ਲੀਵਰ ਦੀ ਗਰਮੀ ਦੂਰ ਕਰ ਸਕਦੇ ਹੋ। ਇਸ ਤੋਂ ਬਾਅਦ ਅਗਲੀ ਚੀਜ਼ Gond kteera ਹੈ। ਗੂੰਦ ਕਤੀਰੇ ਦੀ ਵਰਤੋਂ ਵੀ ਸਾਡੇ ਸਰੀਰ ਲਈ ਬਹੁਤ ਵਧੀਆ ਹੈ ਅਤੇ ਗਰਮੀਆਂ ਵਿੱਚ ਇਸ ਦੀ ਵਰਤੋਂ ਕਰਨ ਨਾਲ ਅਸੀਂ ਮੂੰਹ ਦੇ ਛਾਲੇ, ਕਬਜ਼, ਬਵਾਸੀਰ, ਲੀਵਰ ਦੀ ਗਰਮੀ, ਹੱਥਾਂ ਪੈਰਾਂ ਦੀ ਜਲਨ, ਸਿਰ ਦਰਦ, ਨਸ਼ਕੀਰ, ਮਾਈਗ੍ਰੇਨ, ਗਰਮੀ ਨਾਲ ਹੋਣ ਵਾਲੀ ਥਕਾਵਟ, ਚਮੜੀ ਦੇ ਰੋਗ, ਝੁਰੜੀਆਂ, ਵਾਲਾਂ ਦਾ ਝੜਨਾ, ਸਫੈਦ ਹੋਣਾ, ਦਿਮਾਗ ਦੀ ਗਰਮੀ ਦੇ ਨਾਲ ਨਾਲ ਮਰਦਾਂ ਵਿੱਚ ਹੋਣ ਵਾਲੀ ਗਰਮੀ, ਧਾਤ ਅਤੇ ਛੁਪਨ ਦੋਸ਼ ਅਤੇ ਔਰਤਾਂ ਦੇ ਲਕੋਰੀਏ ਅਤੇ ਮਾਹਵਾਰੀ ਦੀਆਂ ਕਾਫੀ ਸਮੱਸਿਆਵਾਂ ਤੋਂ ਬਚ ਸਕਦੇ ਹਾਂ। ਇਸ ਨੂੰ ਹਰ ਕੋਈ ਵਰਤੋਂ ਕਰ ਸਕਦਾ ਹੈ। ਇਹ ਬੜੀ ਗੁਣਕਾਰੀ ਚੀਜ਼ ਹੈ। ਇਸ ਦਾ ਨਾਮ Gond kteera ਹੈ। Gond kteera ਅਤੇ ਗੂੰਦ ਦੋ ਅੱਡ ਅੱਡ ਚੀਜ਼ਾਂ ਹਨ।
ਦੇਖਣ ਵਿੱਚ ਵੀ ਇਸ ਨੂੰ ਅਸੀਂ ਪਹਿਚਾਣ ਸਕਦੇ ਹਾਂ। Gond kteera ਬੇਰੰਗਾ ਹੁੰਦਾ ਹੈ ਅਤੇ ਗੂੰਦ ਵਿੱਚ ਚਮਕ ਹੁੰਦੀ ਹੈ ਅਤੇ ਪਾਣੀ ਵਿੱਚ ਭਿਉਣ 'ਤੇ ਗੂੰਦ ਆਸਾਨੀ ਨਾਲ ਘੁਲ ਜਾਂਦੀ ਹੈ ਅਤੇ Gond kteera ਪਾਣੀ ਨੂੰ ਸੋਖ ਲੈਂਦਾ ਹੈ। Gond kteera ਗਰਮੀਆਂ ਵਿੱਚ ਵਰਤੋਂ ਕੀਤਾ ਜਾਂਦਾ ਹੈ ਅਤੇ ਗੂੰਦ ਦੀ ਵਰਤੋਂ ਠੰਡ ਵਿੱਚ ਕੀਤੀ ਜਾਂਦੀ ਹੈ। ਇਸ ਨੂੰ ਵਰਤੋਂ ਕਰਨ ਤੋਂ ਪਹਿਲਾਂ ਚਾਰ ਪੰਜ ਘੰਟੇ ਪਾਣੀ ਵਿੱਚ ਭਿਉਣਾ ਜ਼ਰੂਰੀ ਹੈ। ਪਾਣੀ ਵਿੱਚ ਭਿਉਣ 'ਤੇ ਸਾਰੇ ਪਾਣੀ ਨੂੰ ਸੋਖ ਲੈਂਦਾ ਹੈ ਅਤੇ ਇੱਕ ਜੈਲੀ ਦਾ ਰੂਪ ਲੈ ਲੈਂਦਾ ਹੈ। ਇਸ ਦਾ ਆਪਣਾ ਕੋਈ ਸਵਾਦ ਨਹੀਂ ਹੁੰਦਾ। ਇਸ ਨੂੰ ਅਸੀਂ ਆਪਣੇ ਸਵਾਦ ਅਨੁਸਾਰ ਦੁੱਧ, ਦਹੀਂ, ਲੱਸੀ ਜਾਂ ਸ਼ਿਕੰਜਵੀ ਵਿੱਚ ਕਿਸੇ ਵੀ ਚੀਜ਼ ਵਿੱਚ ਮਿਲਾ ਕੇ ਵਰਤੋਂ ਕਰ ਸਕਦੇ ਹਾਂ। ਗਰਮੀਆਂ ਵਿੱਚ ਇਸ ਨੂੰ ਭਿਉਂ ਕੇ ਠੰਡੇ ਦੁੱਧ ਵਿੱਚ ਮਿਲਾ ਕੇ ਇਸ ਦੀ ਬਣਾਈ ਖੀਰ ਬੱਚੇ ਬਹੁਤ ਪਸੰਦ ਕਰਦੇ ਹਨ। ਮਿੱਠੇ ਦੇ ਤੌਰ 'ਤੇ ਅਸੀਂ ਇਸ ਵਿੱਚ misri ਮਿਲਾ ਸਕਦੇ ਹਾਂ। ਇਸ ਵਿੱਚ ਕਾਫੀ ਤੱਤ ਹੁੰਦੇ ਹਨ, ਜਿਨ੍ਹਾਂ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ, ਪ੍ਰੋਟੀਨ ਅਤੇ ਫੋਲਿਕ ਐਸਿਡ ਅਤੇ ਕਾਫੀ ਮਾਤਰਾ ਵਿੱਚ ਫਾਈਬਰ ਹੁੰਦਾ ਹੈ, ਜੋ ਸਾਡੇ ਸਰੀਰ ਵਿੱਚੋਂ ਵਿਸ਼ੀਲੇ ਤੱਤਾਂ ਨੂੰ ਬਾਹਰ ਕੱਢਦਾ ਹੈ। ਸਰੀਰ ਨੂੰ ਲੱਗਣ ਵਾਲੀਆਂ ਜ਼ਿਆਦਾਤਰ ਬਿਮਾਰੀਆਂ ਪੇਟ ਦੀ ਗਰਮੀ ਤੋਂ ਸ਼ੁਰੂ ਹੁੰਦੀਆਂ ਹਨ। ਗੂੰਦ ਕਤੀਰੇ ਦੀ ਵਰਤੋਂ ਕਰਨ ਨਾਲ ਪੇਟ ਦੀ ਗਰਮੀ ਦੂਰ ਹੁੰਦੀ ਹੈ ਅਤੇ ਇਸ ਦੀ ਵਰਤੋਂ ਕਰਕੇ ਅਸੀਂ ਵਜ਼ਨ ਵੀ ਘਟਾ ਸਕਦੇ ਹਾਂ, ਕਿਉਂਕਿ ਇਸ ਵਿੱਚ ਬਹੁਤ ਜ਼ਿਆਦਾ ਫਾਈਬਰ ਹੁੰਦਾ ਹੈ। ਇਸ ਦੀ ਵਰਤੋਂ ਕਰਨ ਨਾਲ ਸਾਡਾ ਵਾਰ-ਵਾਰ ਕੁਝ ਖਾਣ ਨੂੰ ਮਨ ਨਹੀਂ ਕਰਦਾ, ਜਿਸ ਨਾਲ ਬੇਲੋੜਾ ਭਾਰ ਨਹੀਂ ਵੱਧਦਾ। ਗਰਮੀ ਦੀਆਂ ਤਕਲੀਫਾਂ ਤੋਂ ਬਚਣ ਲਈ ਇਸ ਦੀ ਵਰਤੋਂ ਠੰਡੇ ਪਾਣੀ ਜਾਂ ਠੰਡੇ ਦੁੱਧ ਨਾਲ ਖਾਲੀ ਪੇਟ ਕਰਨੀ ਚਾਹੀਦੀ ਹੈ ਅਤੇ ਜੇਕਰ ਕਬਜ਼ ਦੀ ਸਮੱਸਿਆ ਜ਼ਿਆਦਾ ਹੈ ਤਾਂ ਉਸ ਸਮੇਂ ਇਸ ਦੀ ਵਰਤੋਂ ਸ਼ਾਮ ਨੂੰ ਗੁਨਗੁਨੇ ਦੁੱਧ ਜਾਂ ਗੁਨਗੁਨੇ ਪਾਣੀ ਨਾਲ ਕਰਨੀ ਚਾਹੀਦੀ ਹੈ। ਵੈਸੇ ਤਾਂ ਇਸ ਦੀ ਵਰਤੋਂ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਪਰ ਫਿਰ ਵੀ ਕੁਝ ਗੱਲਾਂ ਦਾ ਧਿਆਨ ਰੱਖੋ। ਇਸ ਨੂੰ ਭਿਉਣ ਲਈ ਹਮੇਸ਼ਾ ਮਿੱਟੀ ਜਾਂ ਫਿਰ ਕੱਚ ਦੇ ਭਾਂਡੇ ਦੀ ਵਰਤੋਂ ਕਰੋ ਅਤੇ ਨਾਲ ਹੀ ਜਦੋਂ ਇਸ ਦੀ ਵਰਤੋਂ ਕਰੋ ਤਾਂ ਉਸ ਸਮੇਂ ਵਿੱਚ ਪਾਣੀ ਦੀ ਵਰਤੋਂ ਜ਼ਿਆਦਾ ਕਰੋ, ਕਿਉਂਕਿ ਇਹ ਪਾਣੀ ਨੂੰ ਸੋਖਦਾ ਹੈ। ਇਸ ਤੋਂ ਇਲਾਵਾ ਕਫ ਅਤੇ ਵਾਤ ਪ੍ਰਕਿਰਤੀ ਵਾਲੇ ਇਸ ਨੂੰ ਸਿਰਫ ਜ਼ਿਆਦਾ ਗਰਮੀ ਵਿੱਚ ਹੀ ਵਰਤੋ, ਠੰਡ ਦੇ ਮੌਸਮ ਵਿੱਚ ਬਿਲਕੁਲ ਨਾ ਵਰਤੋ, ਪਰ ਪਿੱਤ ਪ੍ਰਕਿਰਤੀ ਵਾਲੇ ਇਸ ਦੀ ਵਰਤੋਂ ਸਾਰਾ ਸਾਲ ਕਰ ਸਕਦੇ ਹਨ। ਗੂੰਦ ਕਤੀਰੇ ਵਾਂਗ tukh ਮਲੰਗੇ ਦੀ ਤਾਸੀਰ ਵੀ ਠੰਡੀ ਹੁੰਦੀ ਹੈ। ਤੁੱਖ ਮਲੰਗੇ ਨੂੰ ਮਿੱਠੀ ਤੁਲਸੀ ਦੇ ਬੀਜਾਂ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇਸ ਵਿੱਚ ਬਹੁਤ ਸਾਰੇ ਤੱਤ ਪਾਏ ਜਾਂਦੇ ਹਨ, ਜਿਨ੍ਹਾਂ ਵਿੱਚ protein, carbohydrate, fibre, magnesium, vitamin A, K, omega three fatty acid ਅਤੇ ਹੋਰ ਬਹੁਤ ਸਾਰੇ ਤੱਤ ਪਾਏ ਜਾਂਦੇ ਹਨ। ਇਸ ਨੂੰ ਅਸੀਂ ਵੀਹ ਤੋਂ ਤੀਹ ਮਿੰਟ ਪਾਣੀ ਵਿੱਚ ਭਿਉਂ ਕੇ ਵਰਤ ਸਕਦੇ ਹਾਂ। ਪਾਣੀ ਵਿੱਚ ਭਿਉਣ ਤੋਂ ਬਾਅਦ ਇਹ ਇੱਕ ਜੈਲੀ ਦਾ ਰੂਪ ਲੈ ਲੈਂਦਾ ਹੈ ਅਤੇ ਇਸ ਨੂੰ ਅਸੀਂ ਸ਼ਰਬਤ ਵਿੱਚ ਜਾਂ ਫਿਰ ਸ਼ਿਕੰਜਵੀ ਵਿੱਚ ਪਾ ਕੇ ਵਰਤ ਸਕਦੇ ਹਾਂ। ਦੁੱਧ ਨਾਲ ਵੀ ਇਸ ਦੀ ਵਰਤੋਂ ਕੀਤੀ ਜਾ ਸਕਦੀ ਹੈ। ਇਸ ਦੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਹਨ। ਇਹ ਅਪਚ, ਬਦਹਜ਼ਮੀ, ਖੂਨ ਦੀ ਕਮੀ, ਪੇਟ ਦੀ ਗਰਮੀ ਨੂੰ ਠੀਕ ਕਰਦਾ ਹੈ ਅਤੇ ਨਾਲ ਹੀ ਹੱਡੀਆਂ ਨੂੰ ਵੀ ਮਜ਼ਬੂਤ ਕਰਦਾ ਹੈ। ਵਾਲਾਂ ਅਤੇ ਚਮੜੀ ਲਈ ਵੀ ਕਾਫੀ ਫਾਇਦੇਮੰਦ ਹੈ। ਇਸ ਨੂੰ ਅਸੀਂ ਕੱਚ ਜਾਂ ਸਟੀਲ ਦੇ ਬਰਤਨ ਵਿੱਚ ਭਿਉਂ ਸਕਦੇ ਹਾਂ, ਕਿਉਂਕਿ ਇਸ ਨੂੰ ਜ਼ਿਆਦਾ ਲੰਮਾ ਸਮਾਂ ਭਿਉਣ ਦੀ ਜ਼ਰੂਰਤ ਨਹੀਂ ਹੈ। ਇਸ ਦੀ ਵਰਤੋਂ ਨਾਲ ਅਸੀਂ ਗਰਮੀ ਵਿੱਚ ਹੋਣ ਵਾਲੀਆਂ ਸਰੀਰਕ ਤਕਲੀਫਾਂ ਤੋਂ ਬਚ ਸਕਦੇ ਹਾਂ ਅਤੇ ਵੈਸੇ ਵੀ ਇਹ ਸਾਡੇ ਸਰੀਰ ਲਈ ਕਾਫੀ ਪੌਸ਼ਟਿਕ ਤੱਤ ਸਾਨੂੰ ਦਿੰਦਾ ਹੈ। ਇਸ ਤੋਂ ਬਾਅਦ ਗਰਮੀ ਵਿੱਚ ਠੰਡਕ ਦੇਣ ਵਾਲੀ ਅਗਲੀ ਚੀਜ਼ gulkand ਹੈ। ਗੁਲਾਬ ਦੇ ਫੁੱਲਾਂ ਦੀ ਤਾਸੀਰ ਠੰਡੀ ਹੁੰਦੀ ਹੈ ਅਤੇ ਗੁਲਾਬ ਦੇ ਫੁੱਲਾਂ ਤੋਂ ਬਣੀ ਹੋਈ gulkand ਸਰੀਰ ਨੂੰ ਬਹੁਤ ਫਾਇਦੇ ਕਰਦੀ ਹੈ।
ਇਸ ਦੀ ਵਰਤੋਂ ਗਰਮ ਦੁੱਧ ਨਾਲ ਕਰਨ 'ਤੇ ਕਬਜ਼ ਠੀਕ ਹੁੰਦੀ ਹੈ ਅਤੇ ਲੀਵਰ ਦੀ ਗਰਮੀ ਵਿੱਚ gulkand ਨੂੰ ਠੰਡੇ ਦੁੱਧ ਜਾਂ ਠੰਡੇ ਪਾਣੀ ਨਾਲ ਲੈਣਾ ਚਾਹੀਦਾ ਹੈ। ਠੰਡੇ ਦੁੱਧ ਨਾਲ ਲੈਣ 'ਤੇ ਇਹ ਭੁੱਖ ਨੂੰ ਵਧਾਉਂਦੀ ਹੈ ਅਤੇ ਇਸ ਦੀ ਵਰਤੋਂ ਠੰਡੇ ਪਾਣੀ ਨਾਲ ਕਰਨ 'ਤੇ ਇਹ ਤੇਜ਼ਾਬ ਅਤੇ ਲੀਵਰ ਵਿੱਚ ਗਰਮੀ ਨੂੰ ਦੂਰ ਕਰਦੀ ਹੈ। ਤੇਜ਼ਾਬ ਦੀ ਸਮੱਸਿਆ ਵਿੱਚ gulkand ਨੂੰ ਖਾਲੀ ਪੇਟ ਇੱਕ ਚਮਚ ਠੰਡੇ ਪਾਣੀ ਜਾਂ ਠੰਡੇ ਦੁੱਧ ਨਾਲ ਲੈਣਾ ਚਾਹੀਦਾ ਹੈ। ਇਸ ਤੋਂ ਇਲਾਵਾ ਇਹ ਅੱਖਾਂ ਦੀ ਨਜ਼ਰ ਵੀ ਵਧਾਉਂਦੀ ਹੈ ਅਤੇ ਨਸ਼ਕੀਰ ਵਿੱਚ ਵੀ ਕਾਫੀ ਫਾਇਦਾ ਕਰਦੀ ਹੈ। ਮਾਨਸਿਕ ਵਿਕਾਰਾਂ ਨੂੰ ਦੂਰ ਕਰਦੀ ਹੈ ਅਤੇ ਦਿਮਾਗ ਨੂੰ ਠੰਡਕ ਦਿੰਦੀ ਹੈ। ਦਿਮਾਗ ਤੇਜ਼ ਹੁੰਦਾ ਹੈ, ਯੂਰਿਕ ਐਸਿਡ ਨੂੰ ਵੀ ਘਟਾਉਂਦੀ ਹੈ। ਅੰਗਰੇਜ਼ੀ ਦਵਾਈਆਂ ਦੇ ਪ੍ਰਭਾਵ ਨੂੰ ਸਰੀਰ ਵਿੱਚੋਂ ਘਟਾਉਂਦੀ ਹੈ। ਇਸ ਦੇ ਬਹੁਤ ਸਾਰੇ ਫਾਇਦੇ ਹਨ, ਪਰ ਇਸ ਦੇ ਫਾਇਦਿਆਂ ਦੇ ਨਾਲ ਨਾਲ ਇਸ ਦੇ ਕੁਝ ਨੁਕਸਾਨ ਵੀ ਹਨ। ਸ਼ੂਗਰ ਦੇ ਮਰੀਜ਼ਾਂ ਨੂੰ ਇਸ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਵਿੱਚ ਕਾਫੀ ਮਾਤਰਾ ਵਿੱਚ ਖੰਡ ਦੀ ਵਰਤੋਂ ਹੁੰਦੀ ਹੈ। ਸੋ ਦੋਸਤੋ, ਇਹ ਸਨ ਕੁਝ ਚੀਜ਼ਾਂ ਜੋ ਸਾਨੂੰ ਗਰਮੀ ਦੇ ਇਸ ਤੇਜ਼ ਪ੍ਰਭਾਵ ਤੋਂ ਬਚਾਉਂਦੀਆਂ ਹਨ। ਇਹਨਾਂ ਚੀਜ਼ਾਂ ਦੀ ਵਰਤੋਂ ਕਰਕੇ ਅਸੀਂ ਗਰਮੀ ਦੇ ਇਸ ਤਪਦੇ ਮੌਸਮ ਵਿੱਚ ਸਰੀਰ ਨੂੰ ਠੰਡਾ ਰੱਖ ਸਕਦੇ ਹਾਂ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਅਜਿਹੀਆਂ ਜਾਣਕਾਰੀ ਭਰਪੂਰ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।